ਕਿ੍ਰਸਚਿਨ ਵੈਲਫੇਅਰ ਬੋਰਡ ਦੇ ਸਾਬਕਾ ਚੇਅਰਮੈਨ ਅਮਨਦੀਪ ਗਿੱਲ ਸੁਪਾਰੀਵਿੰਡ ਬਣਾਏ ਗਏ ਪ੍ਰੋਗਰਾਮ ਅਨੁਸਾਰ ਹਲਕਾ ਗੁਰਦਾਸਪੁਰ ਅਕਾਲੀ ਦੱਲ ਦੇ ਉਮੀਦਵਾਰ ਡਾ ਦਲਜੀਤ ਸਿੰਘ ਚੀਮਾ ਅਤੇ ਫਤਿਹਗੜ ਚੂੜੀਆਂ ਦੇ ਹਲਕਾ ਇੰਚਾਰਜ ਲਖਬੀਰ ਸਿੰਘ ਲੋਧੀਨੰਗਲ ਨੇ ਫਤਿਹਗੜ ਚੂੜੀਆਂ ਦੇ ਵੱਡੇ ਕੈਥਲਿਕ ਚਰਚ ਵਿਖੇ ਨਤਮਸਤਕ ਹੋਏ ਅਤੇ ਇਸ ਮੌਕੇ ਫਾਦਰ ਜੋਨ ਨੇ ਡਾ ਚੀਮਾ ਅਤੇ ਅਕਾਲੀ ਦੱਲ ਦੀ ਜਿੱਤ ਲਈ ਪ੍ਰਾਰਥਨਾ ਕੀਤੀ। ਇਸ ਮੌਕੇ ਡਾ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਗੁਰਦਾਸਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਈਸਾਈ ਭਾਈਚਾਰੇ ਦੇ ਵੱਡੇ ਕਾਫਲੇ ਅਕਾਲੀ ਦੱਲ ਨਾਲ ਜੁੜ ਰਹੇ ਹਨ ਅਤੇ ਅੱਜ ਫਤਿਹਗੜ ਚੂੜੀਆਂ 'ਚ ਫਾਦਰ ਜੋਨ ਕੋਲੋਂ ਅਕਾਲੀ ਦੱਲ ਦੀ ਜਿੱਤ ਲਈ ਅਰਦਾਸ ਵੀ ਕਰਵਾਈ ਗਈ ਹੈ। ਇਸ ਮੌਕੇ ਲਖਬੀਰ ਸਿੰਘ ਲੋਧੀਨੰਗਲ ਨੇ ਕਿਹਾ ਕਿ ਹਲਕਾ ਫਤਿਹਗੜ ਚੂੜੀਆਂ ਵਿੱਚ ਵੀ ਅਕਾਲੀ ਦੱਲ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ। ਇਸ ਮੌਕੇ ਫਾਦਰ ਜੋਨ, ਸਾਬਕਾ ਚੇਅਰਮੈਨ ਅਮਨਦੀਪ ਗਿੱਲ ਸੁਪਾਰੀਵਿੰਡ ਅਤੇ ਮਸੀਹ ਆਗੂਆਂ ਵੱਲੋਂ ਡਾ ਚੀਮਾ ਅਤੇ ਲੋਧੀਨੰਗਲ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਫਾਦਰ ਜੋਨ ਨੇ ਕਿਹਾ ਕਿ ਡਾ ਦਲਜੀਤ ਸਿੰਘ ਚੀਮਾ ਅਤੇ ਲਖਬੀਰ ਸਿੰਘ ਲੋਧੀਨੰਗਲ ਅੱਜ ਚਰਚ ਨਤਮਸਤਕ ਹੋਣ ਲਈ ਆਏ ਹਨ ਅਤੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ ਹੈ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਚੀਮਾ ਸਾਹਿਬ, ਅੱਜ ਫਤਿਹਗੜ ਚੂੜੀਆਂ ਚਰਚ 'ਚ ਤੁਸੀਂ ਆਏ ਸੀਗੇ ਤੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਫਤਿਹਗੜ ਚੂੜੀਆਂ ਚਰਚ ਦੇ ਵਿੱਚ ਨਤਮਸਤਕ ਹੋਣ ਦਾ, ਫਾਦਰ ਸਾਹਿਬਾਨ ਦੇ ਦਰਸ਼ਨ ਕਰਨ ਦਾ, ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਮੈਂ ਧੰਨਵਾਦ ਵੀ ਕਰਦਾ ਫਾਦਰ ਜੀ ਦਾ ਔਰ ਸਾਰੇ ਚਰਚ ਦੀ ਇੱਥੇ ਦੇ ਸਾਰੇ ਪਾਦਰੀ ਸਾਹਿਬਾਨ ਦਾ ਕਿ ਮੇਰੇ ਵਾਸਤੇ ਉਹਨਾਂ ਨੇ ਅਰਦਾਸ ਵੀ ਕੀਤੀ। ਇਸ ਕਰਕੇ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਤੇ ਬਹੁਤ ਅੱਛਾ ਲੱਗਿਆ ਕਿ ਸਾਰੇ ਸਾਥੀਆਂ ਦੇ ਨਾਲ ਰਲ ਕੇ ਅਸੀਂ ਜਿਹੜਾ ਅੱਜ ਇੱਥੇ ਨਤਮਸਤਕ ਹੋਏ।
ਇਹ ਅਕਾਲੀ ਦੱਲ ਲਈ ਸਮਰਥਨ ਵੀ ਮੰਗਿਆ ਜੀ?
ਦੇਖੋ, ਜਦੋਂ ਚਰਚ ਦੇ ਵਿੱਚ ਤਾਂ ਇਸ ਕੰਮ ਨਹੀਂ ਆਈਦਾ, ਜਦੋਂ ਅਰਦਾਸ ਹੋ ਜਾਂਦੀ ਹੈ ਤੇ ਫਿਰ ਸਾਰਾ ਕੁਝ ਹੋ ਜਾਂਦਾ। ਪਰ ਕੱਲ੍ਹ ਜਿਹੜਾ ਪੋਲੀਟੀਕਲ ਫੰਕਸ਼ਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਸੀ, ਉੱਥੇ ਮਸੀਹ ਭਾਈਚਾਰੇ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ, ਉਹਨਾਂ ਸਾਰਿਆਂ ਨੇ ਇਕਮਤ ਹੋ ਕੇ ਤੇ ਸ਼੍ਰੋਮਣੀ ਅਕਾਲੀ ਦੱਲ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਕਰਕੇ ਧਾਰਮਿਕ ਜਗ੍ਹਾ ਦੇ ਉੱਤੇ ਤੁਸੀਂ ਹੋਰ ਮਕਸਦ ਵਾਸਤੇ ਆਉਂਦੇ ਹੋ ਤੇ ਜਦੋਂ ਪੋਲੀਟੀਕਲ ਮੀਟਿੰਗ ਹੁੰਦੀ ਹੈ ਤਾਂ ਉਦੋਂ ਹੋਰ ਮਕਸਦ ਹੁੰਦਾ। ਉੱਥੇ ਖੁੱਲ੍ਹ ਕੇ ਵਿਚਾਰਾਂ ਵੀ ਹੁੰਦੀਆਂ, ਮੈਜੋਰਟੀ ਦੀ ਜੋ ਦੇਸ਼ ਦੇ ਵਿੱਚ ਹਾਲਤ ਹੈ ਉਹ ਵੀ ਡਿਸਕਸ ਹੁੰਦੀ ਹੈ। ਇਸ ਕਰਕੇ ਜਦੋਂ ਰਾਜਨੀਤਿਕ ਮੀਟਿੰਗਾਂ ਕਰਾਂਗੇ, ਉੱਥੇ ਸਾਰੀਆਂ ਗੱਲਾਂ ਫਿਰ ਡਿਸਕਸ ਕਰਾਂਗੇ। ਔਰ ਅੱਛੀ ਗੱਲ ਹੈ ਕਿ ਜਿਹੜੀ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਅਵੇਅਰਨੈਸ ਹੈ ਕਿ ਜੋ ਕੁਝ ਇਸ ਵੇਲੇ ਦੇਸ਼ ਦੇ ਵਿੱਚ ਮਿਨੋਰਟੀ ਦੇ ਨਾਲ ਹੋ ਰਿਹਾ, ਉਹ ਅੱਛਾ ਨਹੀਂ ਹੋ ਰਿਹਾ। ਇਸ ਕਰਕੇ ਬੜੀ ਜਾਗਰਤ ਕਮਿਊਨਿਟੀ ਹੈ, ਸਾਰੇ ਜਿਹੜੇ ਬੜੇ ਇੰਟੈਲੀਜੈਂਟ ਉਹਨਾਂ ਦੇ ਸਾਰੇ ਲੋਕ ਹੈ। ਇਸ ਕਰਕੇ ਉਹ ਸਾਰੇ ਇਸ਼ੂ ਨੂੰ ਚੰਗੀ ਤਰ੍ਹਾਂ ਸਮਝਦੇ ਆ।
ਚੀਮਾ ਸਾਹਿਬ, ਹਲਕਾ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਜੋ ਇੱਕ ਮੀਟਿੰਗ ਦੌਰਾਨ ਅਕਾਲੀ ਦਲ ਅਤੇ ਕਾਂਗਰਸ ਵਿਰੁੱਧ ਹੱਲਾ ਬੋਲਿਆ ਸੀ। ਤੁਸੀਂ ਚੋਣ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਸੀ, ਕੀ ਕਹਿੰਦੇ ਇਸ ਨੂੰ ਲੈ ਕੇ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਸੱਤਾ ਦਾ ਬੜਾ ਵੱਡਾ ਹੰਕਾਰ ਹੈ। ਉਹਨਾਂ ਨੂੰ ਇਸ ਵੇਲੇ ਤਾਂ ਲੱਗਦਾ ਕਿ ਸਾਨੂੰ ਰੱਬ ਵੀ ਰੋਕ ਨਹੀਂ ਸਕਦਾ। ਇਸ ਕਰਕੇ ਜਿਸ ਤਰੀਕੇ ਉਹਨੇ ਧਮਕੀ ਦਿੱਤੀ ਹੈ, ਉਹ ਇਲੈਕਸ਼ਨ ਦੇ ਜਿਹੜਾ model code of conduct the violation. ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ। ਉਮੀਦ ਹੈ ਕਿ FIR ਹੋ ਕੇ ਉਹਦੇ ਤੇ ਪ੍ਰੋਪਰ ਉਹਦੇ ਤੇ ਐਕਸ਼ਨ ਹੋਏਗਾ, ਕਿਉਂਕਿ ਜੇ ਇਸ ਤਰੀਕੇ ਪਬਲਿਕਲੀ ਤੁਸੀਂ ਥ੍ਰੈਟ ਕਰਨ ਲੱਗ ਜਾਓ ਪਾਰਟੀਆਂ ਨੂੰ, ਪਾਰਟੀ ਦੇ ਬੂਥ ਲਗਾਉਣ ਵਾਲੇ ਵਰਕਰਾਂ ਨੂੰ, ਪਾਰਟੀ ਦੇ ਲੀਡਰਾਂ ਨੂੰ, ਤੇ ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈ ਉਹ ਸੰਭਵ ਨਹੀਂ ਹੁੰਦੀ। ਇਸ ਕਰਕੇ ਕੱਲ ਦੋ ਇਨਸੀਡੈਂਟ ਹੋਈਆਂ ਸੀ, ਦੋਨੇ ਅਸੀਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਂਦੀਆਂ। ਇੱਕ ਚੇਅਰਮੈਨ ਮਾਰਕੀਟ ਕਮੇਟੀ ਨੇ ਜਿਹੜਾ ਹੈਗਾ ਆੜ੍ਹਤੀਆਂ ਨੂੰ ਹੁਕਮ ਦਿੱਤਾ ਸੀ ਵੀ ਤੁਸੀਂ ਇੱਥੇ ਹਾਜ਼ਰ ਹੋਵੋ, ਜੇ ਨਾ ਹੋਏ ਤਾਂ ਅਸੀਂ ਕਾਪੀ ਲਾ ਲਈ ਹੈ। ਤੇ ਇਸ ਕਰਕੇ ਦੋਨੇ ਇਨਸੀਡੈਂਟ ਬੜੀਆਂ ਮਾੜੀਆਂ ਔਰ ਇਹ ਮਿਸਯੂਜ਼ ਆਫ ਗਵਰਨਮੈਂਟ ਮਸ਼ੀਨਰੀ ਹੈ। ਉਸੇ ਕਮਿਸ਼ਨ ਦੇ ਧਿਆਨ ਚ ਲਿਆਤੀ ਹੈ। ਅਸੀਂ ਹੋਪ ਕਰਦੇ ਹਾਂ ਕਿ commission will take action.
Cheema ਸਾਹਿਬ ਪੂਰੇ
ਢਿੱਲੋਂ ਸਾਹਿਬ, ਅਕਾਲੀ ਦਲ ਵੱਲੋਂ ਚੋਣ ਮੁਹਿੰਮ ਨੂੰ ਪੂਰੀ ਤਰ੍ਹਾਂ ਭਖਾਇਆ ਹੈ। ਫਤਿਹਗੜ੍ਹ 'ਚ ਵੀ ਤੁਸੀਂ ਚੀਮਾ ਸਾਹਿਬ ਦੀਆਂ ਕੰਪੇਨਿੰਗ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਬਹੁਤ ਅੱਛਾ ਮਾਹੌਲ ਹੈ ਜੀ, ਔਰ ਮਾਹੌਲ ਸਾਰਾ ਤੁਸੀਂ ਸ਼ਹਿਰ ਵਾਲੇ ਆਪ ਵੀ ਜਾਣਦੇ ਜੇ। ਸਾਡੀ ਕੋਸ਼ਿਸ਼ ਆ ਕਿ ਸਾਡੀ ਖੇਤਰੀ ਪਾਰਟੀ ਆ, ਸਾਰੇ ਧਰਮਾਂ ਦੀ ਸਾਂਝੀ ਪਾਰਟੀ ਆ, ਸਾਰੇ ਧਰਮਾਂ ਦੀ ਰਾਖੀ ਕਰਨ ਵਾਲੀ ਪਾਰਟੀ ਆ, ਸਾਰੇ ਧਰਮਾਂ ਨੂੰ ਇਕੱਠਿਆਂ ਰੱਖਣ ਵਾਲੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਔਰ ਪੰਜਾਬ ਦਾ ਲਾਅ ਐਂਡ ਆਰਡਰ ਪਹਿਲਾਂ ਵੀ ਮੇਨਟੇਨ ਕਰਕੇ ਰੱਖਿਆ ਆ ਤੇ ਸਾਰੇ ਧਰਮਾਂ ਦੀ ਸੁੱਖ ਮੰਗਦੇ ਆ। ਇਸ ਕਰਕੇ ਸਾਰੇ ਧਰਮ ਜਿਹੜੇ ਨੇ ਵਿਸ਼ਵਾਸ ਵੀ ਕਰਦੇ ਨੇ, ਸਾਰੀਆਂ ਕੌਮਾਂ ਵਿਸ਼ਵਾਸ ਕਰਦੀਆਂ ਨੇ, ਅਕਾਲੀ ਦਲ ਨੂੰ ਆਪਣਾ ਸਮਝਦੀਆਂ ਨੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕਿ ਲੋਕ ਬਹੁਤ ਵਧੀਆ ਪੋਜ਼ਿਟਿਵ ਹੁੰਗਾਰਾ ਦੇ ਰਹੇ ਆ। ਪਰਮਾਤਮਾ ਈਸ਼ਵਰ ਖੁਦਾ ਕਿਰਪਾ ਕਰੇਗਾ, ਇੱਥੋਂ ਅਕਾਲੀ ਦਲ ਬੁਲੰਦੀਆਂ ਨੂੰ ਛੂਏਗਾ।
ਪਿੱਛੇ ਭੱਜ ਕੇ ਚੱਲ ਜਾ।